ਸਮਾਣੇ ਸ਼ਹਿਰ ਦੇ ਕਰੀਮ ਹੈਗੀ ਹੈ ਔਰ ਵਧੀਆ ਬੰਦੇ। ਮੈਂ ਸਾਰਿਆਂ ਦਾ ਨਾਂ ਨਹੀਂ ਲੈਂਦੀ, ਟਾਈਮ ਬਹੁਤ ਜ਼ਿਆਦਾ ਹੋ ਗਿਆ, ਅਸੀਂ ਘੰਟਾ ਲੇਟ ਚੱਲ ਰਹੇ ਹਾਂ, ਪਰ ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਔਰ ਜੋ ਹੌਸਲਾ ਮੈਨੂੰ ਮਹਿਲਾ ਜਿਹੜੇ ਆ ਸਾਡੀਆਂ ਆਈਆਂ ਨੇ, ਇਹਨਾਂ ਨੂੰ ਦੇਖ ਕੇ ਹੋਇਆ, ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ। ਬਹੁਤ ਪ੍ਰੇਮ ਪਿਆਰ ਇਸ ਪਰਿਵਾਰ ਨੇ ਔਰ ਤੁਸੀਂ ਦਿੱਤਾ ਮੈਨੂੰ ਅੱਜ ਇੱਥੇ ਆ ਕੇ, ਇਹੀ ਮੇਰੀ ਤਾਕਤ ਹੈ। ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਜਾਣਾ ਆਣਾ, ਇਹੀ ਮੇਰੀ ਤਾਕਤ ਹੈ ਔਰ ਇਸ ਤਾਕਤ ਦੇ ਨਾਲ ਮੈਂ ਅੱਗੇ ਆਈ ਹਾਂ ਤੁਹਾਡੇ। ਮੈਨੂੰ ਬਹੁਤ ਹੀ ਧੰਨਵਾਦੀ ਹਾਂ ਮੈਂ ਮੋਦੀ ਜੀ ਦਾ, ਜਿਹੜੇ ਜਿਨ੍ਹਾਂ ਨੇ ਟਿਕਟ ਦਵਾਇਆ ਔਰ ਜਿਹੜੇ ਕੱਲ ਪਟਿਆਲਾ ਸ਼ਹਿਰ 'ਚ ਆ ਕੇ ਸਾਰਿਆਂ ਨੂੰ ਉਹਨਾਂ ਨੇ ਸੰਬੋਧਨ ਕੀਤਾ ਇੰਨੀ ਵਧੀਆ ਤਰੀਕੇ ਦੇ ਨਾਲ ਕਿ ਪਹਿਲੀ ਵਾਰੀ ਮੋਦੀ ਜੀ ਪਟਿਆਲੇ ਪੰਜਾਬ ਦੇ ਵਿੱਚ ਜਿਹੜੇ ਆਏ, ਪਟਿਆਲੇ 'ਚ ਆਏ। ਉਹ ਵੀ ਤੁਹਾਡਾ ਹੀ ਘਰ ਹੈ, ਸਾਡਾ ਇੱਕੋ ਹੀ ਹੈ। ਸੋ ਅੱਜ ਤੁਹਾਡੇ ਸਾਹਮਣੇ ਮੈਂ ਖੜੀ ਹਾਂ ਕਿ ਪਹਿਲੀ ਤਰੀਕ ਨੂੰ ਜਿਹੜੀਆਂ ਵੋਟਾਂ ਪੈਣੀਆਂ ਨੇ, ਭੋਲਾ ਜੀ ਨੇ ਕਿਹਾ ਕਿ ਸੱਤਰ ਪਰਸੈਂਟ ਪੈਣਗੀਆਂ, ਪਰ ਉਹ ਜਿਹੜੀਆਂ ਸੱਤਰ ਪਰਸੈਂਟ ਹੈ ਨਾ, ਉਹ ਪੈ ਜਾਣੀਆਂ ਚਾਹੀਦੀਆਂ ਨੇ। ਗਰ ਗਰਮੀ ਦਾ ਟਾਈਮ ਹੈ ਔਰ ਇੱਕ ਇੱਕ ਵੋਟ ਜਿਹੜੀ ਹੈ, ਤੁਸੀਂ ਚਾਹੇ ਰਾਮ ਜੀ ਦਾ ਨਾਮ ਲੈ ਕੇ ਆਓ, ਆਪਣੇ ਬੱਚਿਆਂ ਦਾ ਭਵਿੱਖ ਦੇਖੋ ਔਰ ਮੋਦੀ ਜੀ ਤੇ ਭਰੋਸਾ ਕਰੋ, ਕਿਉਂਕਿ ਜੋ ਉਹ ਕਹਿੰਦੇ ਨੇ ਉਹ ਕਰਦੇ ਨੇ। ਔਰ ਮੈਨੂੰ ਵੀ ਸਾਡੇ ਪਰਿਵਾਰ ਨੂੰ ਇਸੀ ਭਰੋਸੇ ਨੇ ਇਹ ਕਿਹਾ ਕਿ ਜੇ ਲੋਕਾਂ ਦੀ ਸੇਵਾ ਕਰਨੀ ਹੈ ਤਾਂ ਪੰਜਾਬ ਨੂੰ ਉੱਪਰ ਲੈ ਕੇ ਆਣਾ ਹੈ, ਤਾਂ ਆਪਾਂ ਮੋਦੀ ਜੀ ਦੀ ਸਰਕਾਰ ਲਿਆਈਏ ਕਿ ਪੰਜਾਬ ਦਾ ਕੁਝ ਬਣੇ। ਸੋ ਜਿੱਥੇ ਵਿਰੋਧਤਾ ਵੀ ਹੁੰਦੀ ਆ ਹਰ ਇੱਕ ਚੀਜ਼ ਦੀ, ਵਿਰੋਧਤਾ ਇੱਕ ਪਾਸੇ, ਪਰ ਜਿਹੜਾ ਪ੍ਰੇਮ ਪਿਆਰ ਆ ਰਿਹਾ ਹੈ ਔਰ ਜਿਹੜਾ ਸਾਡਾ ਹੱਕ ਹੈ ਨਾ, ਵਿਰੋਧਤਾ ਕਰਨ ਵਾਲਾ ਹੱਕ ਹੈ ਔਰ ਸਾਡਾ ਹੱਕ ਹੈ ਕਿ ਅਸੀਂ ਤੁਹਾਡੇ ਵਰਗਿਆਂ ਕਨੀ ਆਈਏ, ਆਪਣੀ ਗੱਲ ਸੁਣਾਈਏ ਔਰ ਵੋਟ ਮੰਗੀਏ। ਔਰ ਫਿਰ ਹੱਕ ਤੁਹਾਡੇ ਸਾਰਿਆਂ ਦਾ ਹੈ ਕਿ ਤੁਸੀਂ ਜਿੱਥੇ ਮਰਜ਼ੀ ਵੋਟ ਪਾਣੀ ਹੈ ਪਾਓ, ਕਿਸੇ ਦਬਾਅ ਦੇ ਬਿਨਾਂ। ਇਹ ਤੁਹਾਡਾ ਜਮਾਂਦਰੂ ਹੱਕ ਹੈ। ਸੋ ਅੱਜ ਜਿਹੜਾ ਮੇਰਾ ਹੌਸਲਾ ਬੁਲੰਦ ਹੋਇਆ ਹੈ ਤੁਹਾਡੇ ਸਾਰਿਆਂ ਨੂੰ ਦੇਖ ਕੇ, ਮੇਰੇ ਨਾਲ ਕਾਫੀ ਪੁਰਾਣੇ ਸਾਥੀ, ਨਵੇਂ ਸਾਥੀ, ਪਰ ਇੱਕ ਪਰਿਵਾਰਕ ਰਿਸ਼ਤੇ ਦੇ ਨਾਲ ਨਾਲ ਚੱਲ ਰਹੇ ਨੇ। ਮੈਂ ਸਭ ਦਾ ਧੰਨਵਾਦ ਕਰਦੀ ਹਾਂ, ਕਿਉਂਕਿ ਜਿਹੜੀਆਂ ਸਮਾਣੇ ਦੀਆਂ ਵੋਟਾਂ ਨੇ ਨਾ, ਰਾਮ ਦੇ ਨਾਮ, ਮੋਦੀ ਦੇ ਨਾਮ ਔਰ ਤੁਹਾਡੇ ਇੱਕ ਇੱਕ ਦੇ ਨਾਮ ਦੇ ਉੱਤੇ ਆਣੀ ਹੈ, ਕਿਉਂਕਿ ਤੁਸੀਂ ਚਿਹਰਾ ਹੋ ਲੋਕਾਂ ਦਾ ਇੱਥੇ। ਸੋ ਬਹੁਤ ਧੰਨਵਾਦ। ਕੰਮ ਬਹੁਤ ਕੁਝ ਕੀਤੇ, ਕਰਨੇ ਨੇ। ਇੰਨਾ ਮੈਂ ਕਹਿ ਸਕਦੀ ਹਾਂ ਕਿ ਪੱਚੀ ਸਾਲਾਂ ਨਾਲੋਂ ਜੇ ਮੈਨੂੰ ਮੌਕਾ ਮਿਲਿਆ, ਪੰਜ ਸਾਲਾਂ 'ਚ ਮੈਂ ਜ਼ਿਆਦਾ ਕੰਮ ਕਰਕੇ ਦਊਂਗੀ, ਕਿਉਂਕਿ ਮੈਨੂੰ ਮੋਦੀ ਜੀ ਤੇ ਭਰੋਸਾ ਹੈਗਾ। ਸੋ ਬਹੁਤ ਬਹੁਤ ਧੰਨਵਾਦ। ਬਹੁਤ ਕੁਝ ਕਹਿਣਾ ਸੀ, ਪਰ ਮੈਂ ਇੱਕ ਪਰਿਵਾਰ ਦੇ ਨਾਤੇ ਪਰਿਵਾਰਕ ਗੱਲਾਂ ਕੀਤੀਆਂ ਨੇ। ਅੱਗੇ ਬੜੀਆਂ ਅਸੀਂ ਅੱਠ ਦਸ ਮੀਟਿੰਗਾਂ ਨੇ, ਘੰਟਾ ਲੇਟ ਹੈ, ਸੋ ਦਿਲ ਕਰਦਾ ਨਹੀਂ ਜਿੱਥੇ ਪ੍ਰੇਮ ਪਿਆਰ ਮਿਲਦਾ ਛੱਡਣ ਨੂੰ, ਪਰ ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।